ਪਿੰਡ ਉਹ ਇਕੱਠੇ ਹੋ ਗਏ ਜੀ ਪਿੰਡਦਿਆਂ ਨੇ ਮਾਦ ਦੇ ਕਿ ਕੋਈ ਗੱਡੀ ਆ ਗਈ ਫਾਇਰ ਭੜਕੇ ਰਿਹਾ ਹਾਂ ਜੀ ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗਿਆਗਾ ਕਾਰਨ ਤਾਂ ਜਿਹੜਾ ਉਹਦੇ ਬੀੜੀ-ਬੂੜੀ ਕਹਿੰਦੇ ਨੇ ਕੋਈ ਸਿੱਟ ਗਿਆ ਸੜਕ ਤੇ ਹਾਂ ਕੋਈ ਬੰਦਾ ਵੀ ਉੱਠਿਆ ਗਿਆ ਹਾਂ ਜੀ ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ ਹਾਂ ਜੀ ਆ ਕੈਦੂਪੁਰ ਅੱਗ ਲੱਗੀ ਦੀ ਸੌਲੀ ਵਾਲੀ ਸਾਈਡ ਸਾਡੇ ਪਰ ਟਰੈਕਟਰਾਂ ਨੇ ਉਹ ਆ ਗਈ ਸੀ ਫਾਈਵ ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਪਰ ਫੇਰ ਵੀ 20-25-30 ਕਿੱਲੇ ਦਾ ਨੁਕਸਾਨ ਹੋ ਗਿਆ ਚਲੋ ਅੱਗੇ ਬਹੁਤ ਕਿਲੇ 100 150 200 ਕਿਲਾ ਪਿਆ ਸੀਗਾ ਉਹ ਬਚ ਗਿਆ ਕਾਰਨਾਂ ਦਾ ਕੋਈ ਪਤਾ ਨਹੀਂ ਰੋਡ ਲੰਘਦਾ ਲਿੰਕ ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਛਿੱਟ ਗਿਆ ਹੋਵੇ ਕੋਈ ਇਹੋ ਜੀ ਗੱਲਬਾਤ ਹੀ ਹੋਈ ਹੋਊਗੀ ਅਸੀਂ ਤਾਂ ਜਨ ਨੂੰ ਆਇਆ ਕਾਫੀ ਫੂਕੇ ਪਿਆ ਸੀਗਾ ਉਰੇ ਲਾਣ ਪਿੰਡ ਦੇ ਸਹਿਯੋਗ ਦੇ ਨਾਲ ਹਾਂ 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 ਬਿਲਕੁਲ ਸਾਰੇ ਪਿੰਡ ਆ ਗਿਆ ਸਾਰੇ ਪਿੰਡ ਟਰੈਕਟਰ ਬੰਦੇ ਸਾਰੇ ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ ਫਾਇਦਾ ਹੋ ਗਿਆ ਸਾਰਾ ਚਲੋ ਇੱਕ ਤਾਂ ਬੁਝ ਗਿਆ ਦੇਖਸਾਰ ਹੋ ਗਿਆ ਕਾਹੀ ਹਾਂ ਝੁੱਲਸ ਗਿਆ ਇੱਕ ਬੰਦਾ ਬੁਝਾਉਣ ਲੱਗਿਆ ਉਹ ਵਿਚਾਰਾ ਅਜਨਾ ਉੱਡੇ ਦਾ ਗਰੀਬ ਬੰਦਾ ਉਹ ਅੱਗ ਬੁਝਾਉਣ ਲੱਗਿਆ ਸੀਗਾ ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਚੁਰਸਤਾ 90 ਲੈ ਕੇ ਗਏ ਨੇ ਸਰਕਾਰੀ ਹਸਪੀਟਲ ਜ ਉਹਦਾ ਇਲਾਜ ਚੱਲ ਰਿਹਾ ਹੈ ਇਹ ਇੱਥੇ ਜਿਹੜੇ ਪਰਸਨ ਸੀ ਬੰਦੇ ਸੀ ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਆ ਸੀ ਵੀ ਉਹਦੇ ਨਾਲ ਅੱਗ ਸਟਾਰਟ ਹੋਈ ਹੈ ਤੇ ਇਹਦੇ ਅੱਗ ਦੇ ਜੇ ਕਿਲੇ ਤਕਰੀਬਨ ਕੁਲਵਿੰਦਰ ਸਿੰਘ ਸਨੋਪਾਗ ਸਿੰਘ ਦੀਦਾਰ ਸਿੰਘ ਤੇ ਸਾਧੂ ਗੁਲਜਾਰ ਸਿੰਘ ਸਨੋਪਾਹ ਸਾਧੂ ਸਿੰਘ ਇਹਨਾਂ ਦੇ 6-6 ਕਿਲੇ ਤੇ ਕੁਲਵਿੰਦਰ ਸਿੰਘ ਦੇ 4 ਕਿਲੇ ਟੋਟਲ 16 ਕਿਲੇ ਦੱਸਿਆ ਜੀ ਕਣਕ ਦੀ ਨਾੜ ਸੀ ਇਹ ਤੂੜੀ ਹੋਣ ਤੋਂ ਰਹਿੰਦੀ ਸੀ ਜਿਹਨੂੰ तकरीबन ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ ਬਹੁਤ ਨੁਕਸਾਨ ਹੋ ਗਿਆ ਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਆ ਸੀ ਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਤੇ ਅੱਗ ਦੀ ਲਵੇਟ ਵਿੱਚ ਆ ਗਿਆ ਸੀ ਹਾਂਜੀ ਫਾਇਰ ਬ੍ਰਿਗੇਡ ਨੇ तकरीबन ਅੱਗ ਦੇ ਇੱਥੇ ਆ ਕੇ ਕਾਬੂ ਪਾਇਆ ਤੇ ਬਹੁਤ ਮਿਹਨਤ ਮਸ਼ਕਤ ਕੀਤੀ ਅਸੀਂ ਨੇ ਹੋਰ ਤਕਰੀਬਨ ਇਸ ਤੋਂ ਪਹਿਲਾਂ 4-5 ਤਕਨ 5-6 ਫਾਇਰ ਗੱਲਾਂ ਹੋਰ ਆਈਆਂ ਸੀ ਉਹ ਦੂਜੀ ਸ਼ਿਫਟ ਗਈ ਸੀ ਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਸੀ ਤੇ ਉੱਥੇ ਜਾ ਕੇ ਵੀ ਅਸੀਂ ਅੱਗ ਦੇ ਕਾਬੂ ਪਾਇਆ ਤਕਰੀਬਨ ਅੱਗ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੀ ਆ ਪਿੰਡ ਦੇ ਇਕੱਠੇ ਹੋ ਗਏ ਜੀ ਪਿੰਡ ਦੇਆਂ ਨੇ ਮਦਦ ਕਰੀ ਕੋਈ ਗੱਡੀ ਆ ਗਈ ਫਾਇਰ ਬੜਘੇ ਰਿਓ ਹਾਂ ਜੀ ਕਾਰਨ ਲੱਗਿਆ ਪਤਾ ਕੋਈ ਵੀ ਕਾਹਦੇ ਨਾਲ ਲੱਗਿਆਗਾ ਕਾਰਨ ਤਾਂ ਜਿਹੜਾ ਉਹਦੇ ਬੀੜੀ-ਬੂੜੀ ਕਹਿੰਦੇ ਨੇ ਕੋਈ ਸਿੱਟ ਗਿਆ ਜੀ ਸੜਕ ਤੇ ਹਾਂ ਕੋਈ ਬੰਦਾ ਵੀ ਜੁੜ ਗਿਆ ਹਾਂ ਜੀ ਬੰਦਾ ਇੱਕ ਖਾਸਾ ਸੇਕ ਲੱਗ ਗਿਆ ਇੱਕ ਨੂੰ ਹਾਂ ਜੀ ਆ ਕੈਦੂਪੁਰ ਅੱਗ ਲੱਗ ਗਈ ਹਰ ਟਰੈਕਟਰਾਂ ਨੇ ਉਹ ਆ ਗਈ ਸੀ ਫਾਈਵ ਗ੍ਰੇਡ ਵੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਪਰ ਫੇਰ ਵੀ 20 25 30 ਕਿੱਲੇ ਦਾ ਨੁਕਸਾਨ ਹੋ ਗਿਆ ਚਲੋ ਅੱਗੇ ਬਹੁਤ ਕਿੱਲੇ 100 150 200 ਕਿੱਲਾ ਪਿਆ ਸੀਗਾ ਉਹ ਬਚ ਗਿਆ ਕਾਰਨਾ ਦਾ ਕੋਈ ਪਤਾ ਨਹੀਂ ਰੋਡ ਲੰਘਦਾ ਲਿੰਕ ਮੈਨੂੰ ਲੱਗਦਾ ਕੋਈ ਬੀੜੀ ਬੂੜੀ ਪੀ ਕੇ ਨਾ ਕੋਈ ਛਿੱਤ ਗਿਆ ਹੋਵੇ ਕੋਈ ਇਹੀ ਜੀ ਗੱਲਬਾਤ ਹੋਈ ਹੋਊਗੀ ਅਸੀਂ ਤਾਂ ਜਨ ਨੂੰ ਆਇਆ ਕਾਫੀ ਫੂਕੇ ਪਿਆ ਸੀਗਾ ਉਰੇ ਲਾਣ ਪਿੰਡ ਦੇ ਸਹਿਯੋਗ ਦੇ ਨਾਲ ਹਾਂ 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 ਬਿਲਕੁਲ ਸਾਰੇ ਪਿੰਡ ਆ ਗਿਆ ਸਾਰੇ ਪਿੰਡ ਟਰੈਕਟਰ ਬੰਦੇ ਸਾਰੇ ਪਾਣੀ ਪੰਪ ਵੀ ਸੀਗੇ ਪਾਣੀ ਦੇ ਭਰੇ ਵੇ ਫਾਇਦਾ ਹੋ ਗਿਆ ਸਾਰਾ ਚਲੋ ਇੱਕ ਤਾਂ ਬੁਝ ਗਿਆ ਦੇਖਸਾਰ ਹੋ ਗਿਆ ਕਾਫੀ ਹਾਂ ਝੁੱਸ ਗਿਆ ਇੱਕ ਬੰਦਾ ਬੁਝਾਉਣ ਲੱਗਿਆ ਉਹ ਵਿਚਾਰਾ ਅਜੇ ਨਾ ਉੱਡੇ ਦਾ ਗਰੀਬ ਬੰਦਾ ਉਹ ਅੱਗ ਬੁਝਾਉਣ ਲੱਗਿਆ ਸੀਗਾ ਕਿਤੇ ਲਾਟ ਉਹਦੀ ਅੱਗ ਦੀ ਨੇ ਉਹਨੂੰ ਚੁਰਸਤਾ ਨਾਬੇ ਲੈ ਕੇ ਗਏ ਨੇ ਸਰਕਾਰੀ ਹਸਪੀਟਲ ਜ ਉਹਦਾ ਇਲਾਜ ਚੱਲ ਰਿਹਾ ਹੈ ਇਹ ਇੱਥੇ ਜਿਹੜੇ ਪਰਸਨ ਸੀ ਬੰਦੇ ਸੀ ਉਹਨਾਂ ਤੋਂ ਪਤਾ ਲੱਗਿਆ ਵੀ ਕਿਸੇ ਨੇ ਵੀ ਕੋਈ ਬੀੜੀ ਪੀ ਰਿਆ ਸੀ ਵੀ ਉਹਦੇ ਨਾਲ ਅੱਗ ਸਟਾਰਟ ਹੋਈ ਹੈ ਤੇ ਇਹਦੇ ਅੱਗ ਦੇ ਜੇ ਕਿਲੇ ਤਕਰੀਬਨ ਕੁਲਵਿੰਦਰ ਸਿੰਘ ਸਨ ਉਹ ਭਾਗ ਸਿੰਘ ਦੀਦਾਰ ਸਿੰਘ ਤੇ ਸਾਧੂ ਗੁਲਜਾਰ ਸਿੰਘ ਸਨ ਆਫ ਸਾਧੂ ਸਿੰਘ ਇਹਨਾਂ ਦੇ 6-6 ਕਿਲੇ ਤੇ ਕੁਲਵਿੰਦਰ ਸਿੰਘ ਦੇ 4 ਕਿਲੇ ਟੋਟਲ 16 ਕਿਲੇ ਦੱਸਿਆ ਜੀ ਕਣਕ ਦੀ ਨਾੜ ਸੀ ਇਹ ਤੂੜੀ ਹੋਣ ਤੋਂ ਰਹਿੰਦੀ ਸੀ ਜਿਹਨੂੰ तकरीबन ਸਾਰਾ ਇਹ ਸੜ ਕੇ ਸੁਆਹ ਹੋ ਚੁੱਕਿਆ ਬਹੁਤ ਨੁਕਸਾਨ ਹੋ ਗਿਆ ਤੇ ਇਹਦੇ ਵਿੱਚ ਇੱਕ ਬੰਦਾ ਅੱਗ ਬੁਝਾ ਰਿਆ ਸੀ ਤੇ ਉਹ ਵੀ ਕਾਫੀ ਜ਼ਖਮੀ ਹੋ ਚੁੱਕਿਆ ਤੇ ਅੱਗ ਦੀ ਲਵੇੜ ਵਿੱਚ ਆ ਗਿਆ ਸੀ ਹਾਂਜੀ ਫਾਇਰ ਬ੍ਰਿਗੇਡ ਨੇ तकरीबन ਅੱਗ ਦੇ ਇੱਥੇ ਆ ਕੇ ਕਾਬੂ ਪਾਇਆ ਤੇ ਬਹੁਤ ਮਿਹਨਤ ਮਸ਼ਕਤ ਕੀਤੀ ਅਸੀਂ ਨੇ ਹੋਰ ਤਕਰੀਬਨ ਇਸ ਤੋਂ ਪਹਿਲਾਂ 4-5 ਤਕਨ 5-6 ਫਾਇਰ ਗਨ ਹੋਰ ਆਈਆਂ ਸੀ ਉਹ ਦੂਜੀ ਸ਼ਿਫਟ ਗਈ ਸੀ ਤੇ ਦੋਨੇ ਗੱਡੀਆਂ ਸਾਡੀਆਂ ਗਈਆਂ ਸੀ ਤੇ ਉੱਥੇ ਜਾ ਕੇ ਵੀ ਅਸੀਂ ਅੱਗ ਦੇ ਕਾਬੂ ਪਾਏ ਤਕਰੀਬਨ ਅੱਗ ਇਸ ਟਾਈਮ ਬਹੁਤ ਜ਼ਿਆਦਾ ਲੱਗ ਰਹੀ ਹੈ